ਅੱਜ ਸਵੇਰੇ ਲਗਭਗ 5:30 ਵਜੇ ਤਰਨਤਾਰਨ ਨੇੜੇ ਪੱਟੀ ਮੋੜ ਨੇੜੇ ਇੱਕ ਰੋਡਵੇਜ਼ ਬੱਸ ਅਤੇ ਕੋਲਾ ਗੱਡੀ ਦੀ ਟੱਕਰ ਹੋ ਗਈ ਜਿਸ ਕਾਰਨ ਦੋਵਾਂ ਵਾਹਨਾਂ ਦੇ ਡਰਾਈਵਰਾਂ ਅਤੇ ਯਾਤਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਤੁਰੰਤ ਮੌਕੇ ਤੇ ਪਹੁੰਚ ਗਿਆ ਅਤੇ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਇਲਾਜ ਲਈ ਸਿਵਲ ਹਸਪਤਾਲ ਤਰਨਤਾਰਨ ਦਾਖਲ ਕਰਵਾਇਆ ਬਾਸ ਪੱਟੀ ਹੋ ਆ ਰਹੀ ਸੀ 5:30 ਵਜੇ ਦਾ ਟਾਈਮ 5:30 ਵਜੇ ਦਾ ਤੇ ਇਧਰੋਂ ਟਰੱਕ ਜਾ ਰਿਹਾ ਤਰਨਤਾਰਨ ਸਾਈਡ ਤੋਂ ਤਾਂ ਅੰਮੋ ਸਾਹਮਣੇ ਵਜਦੀ ਹੈ ਜੀ ਤੇ ਜਾਣੇ ਨਾ ਪਾਣੀ ਨਹੀਂ ਨਹੀਂ ਬਚਾ ਆ ਗਿਆ ਬੰਦਿਆ ਦਾ ਜੀ ਮਾਰੀਆਂ ਮੋਟੇ ਖੱਟ ਲਗੀਆਂ ਤੇ ਜਿਹੜਾ ਡਰਾਈਵਰ ਡਰਾਈਵਰ ਦਾ ਮੁੱਢਾ ਮੱਡਾ ਥੋੜਾ ਜਿਹਾ ਹੰ ਲਿਆ ਸਿਵਲ ਹਸਤਾ ਸਰਕਾਰੀ 10 ਲੈ ਜੀ ਬੱਧੀ ਗਰੀ ਗਲਤੀ ਨਹੀਂ ਕੀਤੀ ਵੇਖਿਆ ਨਹੀਂ ਰੋਖ ਡਿੱਗਾ ਹਨੇਰੀ ਆਹੀ ਰਾਤੀ ਤੇ ਹੋਰ ਰੋਖ ਜਾਂ ਡਿੱਗਾ ਤੇ ਪਤਾ ਨਹੀਂ ਲੱਗਾ ਨਾ ਉਹ ਅੰਮੋ ਸਾਹਮਣੇ ਵਿੱਚ ਵੀ ਨਾ ਪਰ ਮੇਰੇ ਨਾਲ ਰੂੰ ਤੀਰ ਸ ਇਹ ਗੱਲ ਬਹੁਤ ਹੀ ਡਰਾਵੇ ਟ੍ਰੈਕਰ ਦੇ ਕਾਢੀ ਕਿੱਦ ਬੱਸ ਦਾ ਡਰਾਈਵਰ ਇਸ ਤਰ੍ਹਾਂ ਮੈਂ ਟਕਰਾਇ ਗਿਆ ਗੱਡੀ ਜਿਹੜੀ ਮੈਂ ਰੁਕ ਟਕਗਾ ਗਿਆ ਛੜਦ ਦੇ ਵਿੱਚ ਕਿ ਚੁੱਕਣੀਆਂ ਪੈਂਦੀਆਂ ਐ ਤੇ ਗੱਡ ਪਰਾਰੇ ਜੋ ਗੱਡੀ ਦੀ ਬ੍ਰੇਕ ਮਾਰੀ ਬ੍ਰੇਕ ਲੱਗੇ ਨਹੀਂ ਗੱਡੇ ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ ਪਰ ਉਹ ਗੱਡੀ ਜਾ ਕੇ ਕੱਢ ਗਈ ਕੱਲ ਜੇ ਟਕਰਾਇ ਤੇ ਕ੍ਰੈਸ਼ਰ ਵਾਲਾ ਟਰੱਕ ਆਉਂਦਿਆ ਜੀ ਤੇ ਫੋਰੀਆਂ ਨਾਲ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਮਾਰੀ ਟੋੜਾਈ ਬਚਾਉਗਾ ਅਲੱਖਿੰਦ ਸੈ ਤੇ ਤੁਹਾਡੇ ਕੋਲ ਲੱਗਦੇ ਜਿਹੜੇ ਆਪਾਂ ਬੱਸ ਕਰਦੇ ਹਾਂ ਆਪਾਂ ਕੀ ਕਰਦੇ ਇਹ ਐਕਸਲੈਂਟ ਹੋ ਗਿਆ ਬਾਸਕੇਟ ਦਾ ਅਤਤ ਤੇ ਦੌੜੇ ਭਾਈ ਤੇ ਗੇਂਦ ਇਹ ਤੋਂ ਮਨਾ ਕਿਤੇ ਕਰਦੇ Participator exact ਬੋਲੇ ਪਾੜ ਗਿਆ ਤੇ ਦੰਦ ਵਿੱਚੇ ਦੰਦ ਵੀ ਟੋਟ ਗਿਆ ਬਸ ਬਸ ਸਾਰਾ ਬਣ ਗਿਆ ਸੋਮੈਟਿਕਲੀ ਇਹ ਤੇ ਹਜੇ ਪਤਾ ਨਹੀਂ ਲੱਗਿਆ ਚਾਹਦੇ ਨਾ ਜਾਂਦੇ ਰਾਤੀ ਨੇਰੀ ਆਈ ਇਹ ਬਗਰ ਕੇ ਦਰਸ ਦੇ ਨਾਲ ਐਕਸੀਡੈਂਟ ਹੋ ਗਿਆ ਕਿਸ ਤਰ੍ਹਾਂ ਸਰ ਪ੍ਰੈਜ਼ੈਂਟ ਹੋਣ ਕਰ ਮੈਂ ਤਾਂ ਨਹੀਂ ਕੋਈ ਨਾ ਮਿਲ ਸਕਣ ਦਿੱਤੀ ਸਿੱਖਾ ਲੈਟਾ ਕਰੇ ਮਾਗਰ ਜਿਹੜਾ ਵੀ ਗੋਰ ਕੋਈ ਦਿੱਤੇ ਬਲ ਉਹ ਪੂਰੇ ਆਈ